ਕੋਈ ਵੀ ਜੀਵ ਪ੍ਰਮਾਤਮਾ ਦਾ ਕੀਤਾ ਮਿਟਾ ਨਹੀਂ ਸਕਦਾ। ਜ਼ੋਰ ਨਾਲ ਨਹੀਂ ਮਿਟਾ ਸਕਦਾ, ਵੈਸੇ ਪ੍ਰੇਮ ਨਾਲ ਮਿਟਾ ਸਕਦਾ, ਪ੍ਰੇਮ ਨਾਲ ਮਿਟਾ ਸਕਦਾ। ਜ਼ੋਰ ਨਾਲ ਮੁਕਤ ਨਹੀਂ ਕੋਈ ਹੋ ਸਕਦਾ, ਪ੍ਰੇਮ ਨਾਲ ਹੋ ਸਕਦਾ। ਜ਼ੋਰ ਨਾਲ ਕੋਈ ਚੀਜ਼ ਨਹੀਂ ਲੈ ਸਕਦਾ ਮਹਾਰਾਜ ਕੋਲੋਂ, ਪ੍ਰੇਮ ਨਾਲ ਲੈ ਸਕਦਾ। ਆਖਣ ਜੋਰ ਚੁੱਪੇ ਨਾ ਜੋਰ, ਜੋਰ ਨਾ ਮੰਗਣ ਦੇ ਨਾ ਜੋਰ। ਜ਼ੋਰ ਨਾਲ ਨਹੀਂ, ਜ਼ੋਰ ਰੱਬ ਨੂੰ ਪਸੰਦ ਨਹੀਂ। ਕਬੀਰ ਜੋਰੀ ਕੀਏ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ। ਧੱਕੇ ਨਾਲ ਨਾ ਕੋਈ ਕੁਛ ਕਰੇ, ਧੱਕੇ ਨਾਲ ਕਿਸੇ ਕੋਲੋਂ ਕੋਈ ਚੀਜ਼ ਪ੍ਰਾਪਤ ਨਾ ਕਰੇ, ਧੱਕੇ ਨਾਲ ਤਾਕਤ ਵਾਲਾ ਕਿਸੇ ਦਾ ਹੱਕ ਨਾ ਮਾਰ ਲਵੇ। ਕਿਸੇ ਮਜ਼ਦੂਰ ਨੇ ਮਜ਼ਦੂਰੀ ਕੀਤੀ, ਪੈਸੇ ਦੇਣ ਲੱਗੇ ਨੁਕਸ ਨਾ ਕੱਢੀ ਜਾਵੇ, ਉਹਨੂੰ ਪੈਸੇ ਹੀ ਨਾ ਮਾਰ ਲਵੇ, ਨਹੀਂ ਤੇ ਬਹੁਤ ਭੈੜਾ ਹਾਲ ਹੋਵੇਗਾ। ਜਿਹੜਾ ਕਿਸੇ ਨਾਲ ਜ਼ੁਲਮ ਕਰਦਾ, ਜ਼ੋਰ ਕਰਦਾ, ਕਿਸੇ ਦਾ ਹੱਕ ਮਾਰਦਾ, ਕਿਸੇ ਨਾਲ ਕਿਸੇ ਤਰੀਕੇ ਦੇ ਨਾਲ, ਮਹਾਰਾਜ ਜੀ ਕਹਿੰਦੇ ਉਹਨੂੰ ਬੜੀ ਬੁਰੀ ਤਰ੍ਹਾਂ ਪੀੜਿਆ ਜਾਂਦਾ। ਇਸ ਕਰਕੇ ਜ਼ਬਰ ਨਹੀਂ ਕਰਨਾ ਕਿਸੇ ਦੇ, ਜ਼ੁਲਮ ਨਹੀਂ ਕਰਨਾ। ਕਿਸੇ ਦਾ ਹੱਕ ਖਾਣਾ ਜ਼ਬਰ ਹੈ, ਕਿਸੇ ਦੀ ਮਿਹਨਤ ਰੱਖਣਾ ਜ਼ਬਰ ਹੈ। ਜਿੰਨਾ ਕਿਸੇ ਦਾ ਹੱਕ ਬਣਦਾ, ਜਿੰਨਾ ਕੋਈ ਡਿਜ਼ਰਵ ਕਰਦਾ, ਉਹਦੀ ਕਦਰ ਨਾ ਹੋਣੀ, ਇਹ ਵੀ ਜ਼ਬਰ ਹੈ। ਧਿਆਨ ਦੇਣਾ। ਸੋ ਜਿਹੜਾ ਇਸ ਤਰ੍ਹਾਂ ਕਰਦਾ, ਮਹਾਰਾਜ ਜੀ ਕਹਿੰਦੇ ਉਹ ਕਦੀ ਵੀ ਪ੍ਰਵਾਨ ਨਹੀਂ ਹੁੰਦਾ। ਇਸ ਕਰਕੇ ਕੋਇ ਨਾ ਮੇਟੈ ਪ੍ਰਭ ਕਾ ਕੀਆ, ਦੂਸਰ ਨਹੀਂ ਅਲੋਈਐ।